ਗੋਇੰਦਵਾਲ ਥਰਮਲ ਪਲਾਂਟ ਦਾ ਸੌਦਾ ਪੰਜਾਬ ਸਰਕਾਰ ਕਰ ਲੈਂਦੀ ਹੈ ਔਰ ਲੰਘੇ ਦਿਨੀਂ ਸੀਐਮ ਭਗਵੰਤ ਮਾਨ ਨੇ, ਸਾਰੀ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਨੇ ਇਸ ਗੱਲ ਦੀ ਸ਼ਲਾਘਾ ਕੀਤੀ ਸੀ ਕਿ ਥਰਮਲ ਪਲਾਂਟ ਜਿਹੜਾ ਗੋਇੰਦਵਾਲ ਥਰਮਲ ਪਲਾਂਟ ਹੈ, ਉਹ ਪੰਜਾਬ ਸਰਕਾਰ ਨੇ ਖਰੀਦ ਲਿਆ। ਹਾਲਾਂਕਿ ਇਸ ਮਾਮਲੇ ਨੂੰ ਲੈ ਕੇ ਵਿਰੋਧੀ ਧਿਰਾਂ, ਜਿਨ੍ਹਾਂ ਦੇ ਵਿੱਚ ਕਾਂਗਰਸ ਵਰਗੀਆਂ ਪਾਰਟੀਆਂ ਵੀ ਸ਼ਾਮਿਲ ਨੇ, ਉਹਨਾਂ ਦੇ ਲੀਡਰਾਂ ਨੇ ਵੀ ਸ਼ਲਾਘਾ ਕੀਤੀ ਹੈ। ਨਵਜੋਤ ਸਿੰਘ ਸਿੱਧੂ ਨੇ ਸ਼ਲਾਘਾ ਕੀਤੀ ਹੈ। ਨਵਜੋਤ ਸਿੰਘ ਸਿੱਧੂ ਜਿਹੜੇ ਕਿ ਸਿੱਧੇ ਇਲਜ਼ਾਮ ਲਾਉਂਦੇ ਨੇ ਸੱਤਾਧਾਰੀ ਪਾਰਟੀਆਂ ਦੇ ਉੱਤੇ ਕਿ ਆਹ ਨਹੀਂ ਕੀਤਾ, ਆਹ ਗਲਤ ਕੀਤਾ, ਆਹ ਸਹੀ ਨਹੀਂ ਕੀਤਾ, ਉਹ ਨਵਜੋਤ ਸਿੰਘ ਸਿੱਧੂ ਹੁਣ ਸਾਫ਼ ਤੌਰ ਤੇ ਕਹਿ ਰਹੇ ਨੇ ਕਿ ਇਹ ਇੱਕ ਚੰਗਾ ਕਦਮ ਹੈਗਾ ਆ। ਤੁਹਾਨੂੰ ਦੱਸ ਦਈਏ ਕਿ ਪੰਜਾਬ ਸਰਕਾਰ ਨੇ ਅੰਕੜਿਆਂ ਮੁਤਾਬਕ ਇੱਕ ਹਜ਼ਾਰ ਅੱਸੀ ਕਰੋੜ ਰੁਪਏ ਦੇ ਵਿੱਚ ਇਹ ਪਲਾਂਟ ਖਰੀਦਿਆ ਔਰ ਇਸ ਪਲਾਂਟ ਨੂੰ ਪੰਜਾਬ ਦੇ ਹਿੱਤ ਵਿੱਚ ਦੱਸਿਆ। ਖੈਰ, ਹੁਣ ਦੇਖਣਾ ਹੋਵੇਗਾ ਕਿ ਵਿਰੋਧੀ ਪਾਰਟੀਆਂ ਕਿਸ ਤਰ੍ਹਾਂ ਦੇਖ ਰਹੀਆਂ। ਜਿਵੇਂ ਕਿ ਕਿਹਾ ਕਿ ਕਾਂਗਰਸ ਪਾਰਟੀ ਨੇ ਇਸ ਗੱਲ ਦੀ ਸ਼ਲਾਘਾ ਜ਼ਰੂਰ ਕੀਤੀ, ਕਾਂਗਰਸ ਪਾਰਟੀ ਦੇ ਕੁਝ ਲੀਡਰਾਂ ਨੇ ਸ਼ਲਾਘਾ ਜ਼ਰੂਰ ਕੀਤੀ ਹੈ, ਪਰ ਦੂਜੇ ਪਾਸੇ ਵਿਰੋਧੀ ਧਿਰ ਜਿਹੜੀ ਭਾਜਪਾ ਦੀ ਹੈ, ਉਹ ਇਸ ਗੱਲ ਤੋਂ ਨਾਖੁਸ਼ ਹੈ। ਮਨਜਿੰਦਰ ਸਿੰਘ ਸਿਰਸਾ ਨੇ ਸਿੱਧੇ ਨਿਸ਼ਾਨੇ ਸਾਧੇ ਨੇ। ਮਨਜਿੰਦਰ ਸਿੰਘ ਸਿਰਸਾ ਦਾ ਦਾਅਵਾ ਹੈ ਕਿ ਇਹ ਖਰੀਦ ਪੰਜਾਬ ਸਰਕਾਰ ਦੀ ਸਭ ਤੋਂ ਗਲਤ ਖਰੀਦ ਹੈ ਔਰ ਇਸ ਦੇ ਨਾਲ ਪੰਜਾਬ ਨੂੰ ਘਾਟਾ ਹੋਵੇਗਾ। ਇੱਥੇ ਅੰਕੜੇ ਜਾਣ ਲੈਣਾ ਬਹੁਤ ਜ਼ਰੂਰੀ ਹੈ। ਦਰਅਸਲ ਜੀਵੀਕੇ ਨਾਂ ਦੀ ਕੰਪਨੀ ਹੈ ਜਿਸ ਨੇ ਇਸ ਗੋਇੰਦਵਾਲ ਥਰਮਲ ਪਲਾਂਟ ਦੇ ਨਾਂ ਦੇ ਉੱਤੇ ਵੱਖ-ਵੱਖ ਬੈਂਕਾਂ ਤੋਂ ਬਹੁਤ ਜ਼ਿਆਦਾ ਲੋਨ ਲਿਆ ਸੀ ਔਰ ਇਹ ਲੋਨ ਜਿਹੜਾ ਉਹ ਛੇ ਹਜ਼ਾਰ ਕਰੋੜ ਤੋਂ ਵੀ ਜ਼ਿਆਦਾ ਸੀ। ਤੁਹਾਨੂੰ ਇੱਥੇ ਇਹ ਵੀ ਦੱਸ ਦਿੰਦੇ ਆ ਕਿ ਜਿਨ੍ਹਾਂ ਬੈਂਕਾਂ ਤੋਂ ਲੋਨ ਲਿਆ ਸੀ, ਉਹਨਾਂ ਬੈਂਕਾਂ ਦੇ ਵਿੱਚ ਦਸ ਬੈਂਕ ਇਹੋ ਜਿਹੇ ਵੀ ਨੇ ਜਿਹੜੇ ਪ੍ਰਾਈਵੇਟ ਬੈਂਕਸ ਨੇ, ਯਾਨੀ ਕਿ ਕਾਫੀ ਜ਼ਿਆਦਾ ਬੈਂਕਸ ਤੋਂ ਲੋਨ ਲਿਆ ਗਿਆ, ਪਰ ਉਸ ਲੋਨ ਨੂੰ ਨਾ ਚੁਕਾ ਸਕਣ ਦੀ ਹਾਲਤ ਦੇ ਵਿੱਚ ਇਹਨਾਂ ਸਾਰੇ ਬੈਂਕਾਂ ਨੇ ਮਿਲ ਕੇ ਇਸ ਕੰਪਨੀ ਨੂੰ ਦਿਵਾਲੀਆ ਘੋਸ਼ਿਤ ਕਰ ਦਿੱਤਾ। ਹਾਲਾਂਕਿ ਇਸ ਮਾਮਲੇ ਦੇ ਵਿੱਚ ਜਿਹੜਾ ਐਸੈਟਸ ਸੀਗਾ, ਜਿਹੜਾ ਗੋਇੰਦਵਾਲ ਥਰਮਲ ਪਲਾਂਟ ਸੀਗਾ, ਉਹ ਇਹਨਾਂ ਬੈਂਕਾਂ ਦੇ ਕੋਲ ਆ ਗਿਆ। ਉਸ ਤੋਂ ਬਾਅਦ ਨਿਲਾਮੀ ਸ਼ੁਰੂ ਹੋਈ। ਨਿਲਾਮੀ ਸ਼ੁਰੂ ਹੋਈ ਤਾਂ ਨਿਲਾਮੀ ਦੇ ਵਿੱਚ ਇੱਕ ਹਜ਼ਾਰ ਅੱਸੀ ਕਰੋੜ ਦੇ ਵਿੱਚ ਪੰਜਾਬ ਸਰਕਾਰ ਨੇ, ਯਾਨੀ ਕਿ ਪੰਜਾਬ ਦੇ ਪਾਵਰਕਾਮ ਨੇ ਇਹ ਥਰਮਲ ਪਲਾਂਟ ਖਰੀਦ ਲਿਆ। ਹਾਲਾਂਕਿ ਜਿਹੜੇ ਬੈਂਕ ਨੇ, ਬੈਂਕਾਂ ਨੂੰ ਪੰਜ ਹਜ਼ਾਰ ਕਰੋੜ ਦੇ ਕਰੀਬ ਜਿਹੜਾ ਰਗੜਾ ਲੱਗਿਆ ਜ਼ਰੂਰ ਹੈ, ਪਰ ਇਹ ਜਿਹੜਾ ਐਸੈਟ ਸੀਗਾ ਇਹ ਇੱਕ ਪਾਸਿਓਂ ਕੱਢ ਦਿੱਤਾ ਗਿਆ, ਨਿਲਾਮ ਕਰ ਦਿੱਤਾ ਗਿਆ। ਪੰਜਾਬ ਸਰਕਾਰ ਨੇ ਇਸ ਨੂੰ ਖਰੀਦ ਲਿਆ। ਪਰ ਹੁਣ ਗੱਲ ਕਰੀਏ ਮਨਜਿੰਦਰ ਸਿਰਸਾ ਦੀ, ਤਾਂ ਮਨਜਿੰਦਰ ਸਿਰਸਾ ਇਸ ਤੇ ਇਤਰਾਜ਼ ਚੱਕ ਰਹੇ ਨੇ। ਮਨਜਿੰਦਰ ਸਿਰਸਾ ਦਾ ਦਾਅਵਾ ਹੈ ਕਿ arvind kejriwal ਦੀਆਂ ਗੱਲਾਂ 'ਚ ਆ ਕੇ ਸੀਐਮ ਭਗਵੰਤ ਮਾਨ ਨੇ ਬਹੁਤ ਵੱਡਾ ਘਾਟੇ ਦਾ ਸੌਦਾ ਕਰ ਲਿਆ। ਉਹ ਥਰਮਲ ਪਲਾਂਟ ਜਿਹੜਾ ਪੰਜ ਸੌ ਕਰੋੜ ਤੋਂ ਵੀ ਘੱਟ ਕੀਮਤ ਦਾ ਸੀ, ਉਸ ਨੂੰ ਇੱਕ ਹਜ਼ਾਰ ਅੱਸੀ ਕਰੋੜ ਦੇ ਵਿੱਚ ਖਰੀਦ ਲਿਆ ਗਿਆ। ਭਾਜਪਾ ਦੀ ਲੀਡਰਸ਼ਿਪ ਖਾਸ ਕਰਕੇ ਪੰਜਾਬ ਨਾਲ ਤਾਲੁਕ ਰੱਖਣ ਵਾਲੀ ਇਸ ਤੋਂ ਨਾਖੁਸ਼ ਹੈ, ਕਿਉਂਕਿ ਪੰਜਾਬ ਸਰਕਾਰ ਦਾ ਦਾਅਵਾ ਆ ਕਿ ਇਸ ਥਰਮਲ ਪਲਾਂਟ ਦੇ ਨਾਲ ਪੰਜਾਬ ਦੇ ਵਿੱਚ ਖੁਸ਼ਹਾਲੀ ਆਵੇਗੀ, ਪੰਜਾਬ ਦੇ ਅੰਦਰ ਜਿਹੜਾ ਬੋਝ ਪਿਆ ਹੋਇਆ ਵਿੱਤੀ ਜਾਂ ਫਿਰ ਪਾਵਰਕਾਮ ਦੇ ਪੱਧਰ ਦੇ ਉੱਤੇ ਜਿਹੜਾ ਸੰਕਟ ਚੱਲਦਾ ਪਿਆ, ਉਹ ਕਿਤੇ ਨਾ ਕਿਤੇ ਸੁਧਰੇਗਾ।
ਇਸ ਮਾਮਲੇ ਨੂੰ ਲੈ ਕੇ ਨਵਜੋਤ ਸਿੰਘ ਸਿੱਧੂ, ਜਿਹੜੇ ਕਿ ਪਾਵਰਕਾਮ ਸੰਬੰਧੀ ਜ਼ਿਆਦਾ ਵੱਡੀ ਜਾਣਕਾਰੀ ਰੱਖਦੇ ਨੇ, ਉਹਨਾਂ ਨੇ ਵੀ ਪੰਜਾਬ ਸਰਕਾਰ ਦੇ ਹਿੱਤ ਦੇ ਵਿੱਚ ਗੱਲ ਕੀਤੀ ਹੈ, ਇਸ ਫੈਸਲੇ ਦੀ ਸ਼ਲਾਘਾ ਕੀਤੀ ਹੈ, ਪਰ ਮਨਜਿੰਦਰ ਸਿਰਸਾ ਨੂੰ ਇਸ ਗੱਲ ਤੋਂ ਇਤਰਾਜ਼ ਹੈ। ਮਨਜਿੰਦਰ ਸਿਰਸਾ ਦਾ ਆਖਰ ਕੀ ਕਹਿਣਾ ਹੈ ਇਸ ਮਾਮਲੇ ਦੇ ਵਿੱਚ, ਆਓ ਤੁਹਾਨੂੰ ਸੁਣਾ ਦਿੰਦੇ ਹਾਂ।
ਭਗਵੰਤ ਮਾਨ ਜੀ ਨੇ ਕੱਲ ਪ੍ਰੈਸ ਕਾਨਫਰੰਸ ਕਰਕੇ ਬਹੁਤ ਵੱਡੇ ਵੱਡੀਆਂ ਗੱਲਾਂ ਦੱਸੀਆਂ ਔਰ ਸਾਰੇ ਪੰਜਾਬ ਨੂੰ ਵਧਾਈ ਦਿੱਤੀ ਕਿ ਜੀਵੀਕੇ ਦਾ ਪਲਾਂਟ ਜਿਹੜਾ ਪਾਵਰ ਪਲਾਂਟ ਆ, ਉਹ ਇੱਕ ਹਜ਼ਾਰ ਅੱਸੀ ਕਰੋੜ ਰੁਪਏ 'ਚ ਪੰਜਾਬ ਦੀ ਸਰਕਾਰ ਨੇ ਖਰੀਦ ਲਿਆ ਹੈ। ਕਹਿੰਦੇ ਬਹੁਤ ਵੱਡਾ ਕੰਮ ਹੋ ਗਿਆ, ਇੰਨਾ ਵੱਡਾ ਤੀਰ ਮਾਰਕਾ ਅਸੀਂ ਕਰ ਦਿੱਤਾ ਵੀ ਕਦੀ ਕੋਈ ਕਰ ਹੀ ਨਹੀਂ ਸਕਿਆ। ਮੈਂ ਦੱਸਣਾ ਚਾਹੁੰਦਾ ਭਗਵੰਤ ਮਾਨ ਸਾਹਿਬ ਨੂੰ, ਇਹ ਸਾਰਾ ਕੰਮ ਅਰਵਿੰਦ ਕੇਜਰੀਵਾਲ ਜੀ ਇਸੇ ਤਰ੍ਹਾਂ ਦਿੱਲੀ 'ਚ ਕਰਦੇ ਸੀ। ਜਦੋਂ ਇਹਦਾ ਸ਼ਰਾਬ ਘੁਟਾਲਾ ਹੋਇਆ ਏ, ਇਸੇ ਤਰ੍ਹਾਂ ਪ੍ਰੈਸ ਕਾਨਫਰੰਸ ਅਰਵਿੰਦ ਕੇਜਰੀਵਾਲ ਜੀ ਨੇ ਔਰ ਮਨੀਸ਼ ਸਿਸੋਦੀਆ ਜੀ ਨੇ ਕੀਤੀਆਂ ਸੀ। ਬਹੁਤ ਵੱਡਾ ਚਮਤਕਾਰੀ ਕੰਮ ਕਰ ਦਿੱਤਾ ਅਸੀਂ, ਅਸੀਂ ਹੁਣ ਸ਼ਰਾਬ ਦੇ ਅੰਦਰ ਪ੍ਰਾਈਵੇਟ ਲੋਕਾਂ ਨੂੰ ਲੈ ਕੇ ਆ ਗਏ ਹਾਂ, ਹੁਣ ਕਮਾਲ ਹੋ ਜੂਗੀ। ਔਰ ਨਿਕਲਿਆ ਕੀ ਕਿ ਆਪਣੇ ਦੋਸਤਾਂ ਨੂੰ ਸ਼ਰਾਬ ਦਾ ਕੰਮ ਦੇਣਾ ਸੀ, ਇਸ ਵਾਸਤੇ ਕੰਮ ਕੀਤਾ ਸੀ। ਇਸੇ ਤਰ੍ਹਾਂ ਭਗਵੰਤ ਮਾਨ ਜੀ, ਮੈਂ ਆਪਣੀ ਜਾਬ ਦੀ ਜਾਣਕਾਰੀ 'ਚ ਲਿਆਉਣਾ ਚਾਹੁੰਦਾ, ਇਹ ਸਾਰਾ ਕੰਮ ਜੋ ਤੁਹਾਡੇ ਤੋਂ ਅਰਵਿੰਦ ਕੇਜਰੀਵਾਲ ਜੀ ਕਰਵਾ ਰਹੇ ਨੇ, ਇਹ ਜੀਵੀਕੇ ਦਾ ਇਹ ਬਰਬਾਦ ਹੋਇਆ ਪਲਾਂਟ ਸੀਗਾ, ਜਿਹਦੀ ਜ਼ਮੀਨ ਦੀ ਵੈਲਿਊ ਸੌ ਕਰੋੜ ਸੀਗੀ, ਜਿਹੜੇ ਪਲਾਂਟ ਦੇ ਕਬਾੜ ਦੀ ਵੈਲਿਊ ਮੈਕਸਿਮਮ ਤਿੰਨ ਸੌ ਕਰੋੜ ਸੀ। ਇਹ ਚਾਰ ਸੌ ਕਰੋੜ ਦਾ ਪੂਰਾ ਜੁਗਾੜ ਜਿਹੜਾ ਇਹ 'ਚ ਹੋਰ ਤੁਸੀਂ ਚਲੋ ਲਾ ਲਓ ਪੰਜ ਸੌ ਕਰੋੜ ਦਾ ਪੂਰਾ ਜੁਗਾੜ ਜਿਹੜਾ ਏ, ਇਸ ਨੂੰ ਗਿਆਰਾਂ ਕਰੋੜ ਤੁਹਾਡੇ ਗਿਆਰਾਂ ਸੌ ਕਰੋੜ ਤੁਹਾਡੇ ਪੱਲੇ ਪਵਾਤਾ ਅਰਵਿੰਦ ਕੇਜਰੀਵਾਲ ਜੀ ਨੇ। ਛੇ ਸੌ ਕਰੋੜ ਰੁਪਈਆ ਜਿਹੜਾ ਫਾਲਤੂ ਸੱਤ ਸੌ ਕਰੋੜ ਪੰਜਾਬ ਸਰਕਾਰ ਦਾ ਉੱਜੜ ਗਿਆ ਪੰਜਾਬ ਦੇ ਲੋਕਾਂ ਦਾ, ਇਹਦਾ ਹਿਸਾਬ ਕੌਣ ਦਊਗਾ? ਇਹਦੇ ਚੋਂ ਅਰਵਿੰਦ ਕੇਜਰੀਵਾਲ ਜੀ ਦੇ ਕਿੰਨੇ ਪੈਸੇ ਸ਼ਾਇਦ ਤੁਹਾਨੂੰ ਨਹੀਂ ਪਤਾ ਹੋਊਗਾ, ਜੇ ਨਹੀਂ ਪਤਾ ਮੈਂ ਦੱਸ ਰਿਹਾ ਹਾਂ। ਇਹ ਪਾਪ ਨਾ ਕਰੋ, ਇਹ ਪੰਜਾਬ ਦੇ ਜੁੰਮੇ ਇਹ ਚਿੱਟਾ ਹਾਥੀ, ਇਹ ਬਰਬਾਦ ਹੋਇਆ ਪਲਾਂਟ ਨਾ ਪਾਓ, ਇਹ ਕਬਾੜ ਆ, ਇਹ ਬਰਬਾਦ ਆ, ਇਹਦੇ ਨਾਲ ਪੰਜਾਬ ਆਬਾਦ ਨਹੀਂ ਹੋਣਾ, ਬਲਕਿ ਹੋਰ ਗਿਆਰਾਂ ਸੌ ਕਰੋੜ ਦੇ ਥੱਲੇ ਹੋਣ ਤੇ ਫਿਰ ਇਹਨੂੰ ਠੀਕ ਚਾਲੂ ਕਰਨ ਦੇ ਅੰਦਰ ਔਰ ਇਸ ਦੀ ਮਿਨੀਮਮ ਜਿਹੜਾ ਇਹ ਮਹੀਨੇ ਦਾ ਜਿਹੜਾ ਖਰਚੇ ਪਾਉਣ ਦੇ ਚੱਲਦੇ ਚੱਲਦੇ ਹਜ਼ਾਰਾਂ ਕਰੋੜ ਦੇ ਥੱਲੇ ਪੰਜਾਬ ਦੀ ਸਰਕਾਰ ਨੇ ਆ ਜਾਣਾ ਹੈ। ਸੋ ਇਹ ਬੇਈਮਾਨੀ ਦਾ ਕੰਮ ਅਰਵਿੰਦ ਕੇਜਰੀਵਾਲ ਦੇ ਕਹਿਣ ਤੇ ਨਾ ਕਰੋ। ਇਹ ਜੀਵੀਕੇ ਦਾ ਪਲਾਂਟ ਬਿਮਾਰੀ ਦਾ ਘਰ ਆ ਜਿਹੜਾ ਤੁਸੀਂ ਪੰਜਾਬ ਦੇ ਗਲ 'ਚ ਪਾਉਣ ਲੱਗੇ ਜੇ, ਮਰਾ ਸੱਪ ਪੰਜਾਬ ਦੇ ਗਲ 'ਚ ਪਾ ਦੇਣ ਲੱਗੇ।
Subscribe to One India channel and never miss an update.